ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਬੱਚਿਆਂ ਨੂੰ ਦੇਖ ਲਓ, ਚਿਹਰੇ ਦੇਖੋ ਇਹਨਾਂ ਦੇ, ਸਮਾਈਲ ਦੇਖੋ, ਕਿੰਨੀ ਅੱਛੀ ਸਮਾਈਲ ਹੈ। ਇੰਨੀ ਅੱਛੀ ਸਮਾਈਲ ਦਾ ਕਾਰਨ ਕੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਬੱਚੇ ਦੇਖੋ ਜਿਹੜੇ ਅੱਜ ਬਹੁਤ ਹੀ ਖੁਸ਼ ਹੈ। ਕਿਸੇ ਟਾਈਮ ਤੇ ਇਹਨਾਂ ਦੀ ਅੱਖਾਂ ਦੀ ਨੀਂਦਰ ਉੱਡੀ ਸੀ, ਲੇਕਿਨ ਅੱਜ ਇਹਨਾਂ ਦੇ ਚਿਹਰੇ ਦੀ ਸਮਾਈਲ ਦੱਸ ਰਹੀ ਹੈ ਕਿ ਕਿਤੇ ਨਾ ਕਿਤੇ ਇਹ ਜਿੱਤ ਮੁਕਾਮ ਉਹ ਹਾਸਲ ਕਰਕੇ ਆਏ ਨੇ, ਜੋ ਜਿਹਦੇ ਲਈ ਇਹਨਾਂ ਨੇ ਰਾਤਾਂ ਦੀਆਂ ਨੀਂਦਰਾਂ ਗਵਾਈਆਂ ਸੀ, ਆਪਣੀ ਅੱਖਾਂ 'ਚੋਂ ਚੈਨ ਜਿਹੜਾ ਗਵਾਇਆ ਸੀ। ਤੇ ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਿਧੀ।
ਨਿਧੀ, ਤੇ ਪਲੱਸ ਟੂ ਦੇ ਵਿੱਚ ਤੁਹਾਡੇ ਕਿੰਨੇ ਪਰਸੈਂਟ ਲੈ ਕੇ ਆਏ ਹੋ ਤੁਸੀਂ?
Ninety three point eight.
ਤਿਰਾਨਵੇਂ ਪੁਆਇੰਟ ਲਈ ਕਿੰਨੀਆਂ ਰਾਤਾਂ ਤੁਸੀਂ ਜਾਗੇ ਸੀ?
ਸਰ, ਆਪਣੀ ਆਪਣੀ ਹੁੰਦੀ ਆ ਸ਼ਮਤਾ, ਜਿੰਨੀ ਮਰਜ਼ੀ। ਕਦੀ ਕਦੀ ਪੰਜ ਆਵਰਸ ਵੀ ਅ, ਦਿਨ 'ਚ ਪੜ੍ਹਾਈ ਹੁੰਦੀ, ਕਦੀ ਕਦੀ ਸਿਕਸ ਆਵਰਸ ਵੀ। ਹਾਂਜੀ।
ਤੇ ਆਰਟਸ ਦੇ ਨਾਲ ਤੁਹਾਡੇ ਮਾਰਕਸ ਬੜੇ ਅੱਛੇ ਆ ਗਏ। ਤੁਹਾਡੇ?
Ninety five.
ਪਚਾਨਵੇਂ। ਤੁਹਾਡੇ?
ਮੇਰੀ ਬਾਨਵੇਂ।
ਬਾਨਵੇਂ।
Ninety point six percent.
ਨੱਬੇ ਪੁਆਇੰਟ ਛੇ।
Ninety.
ਨੱਬੇ।
Seventy four.
ਚੁਹੱਤਰ।
Eighty eight.
ਅਠਾਸੀ।
Eighty six.
ਛਿਆਸੀ।
Eighty five.
ਪਚਾਸੀ। ਤੁਹਾਡੇ?
Eighty.
ਅੱਸੀ। ਤੇ ਦੇਖੋ, ਇਹ ਬੱਚੇ ਜਿਹੜੇ ਆ ਸਾਰੇ ਫਸਟ ਡਿਵੀਜ਼ਨ ਜਿਹੜੇ ਆ ਅੱਛੇ ਮਾਰਕਸ ਲੈ ਕੇ ਆਏ ਹਨ ਤੇ ਨੱਬੇ ਪਰਸੈਂਟ ਜਿਹੜੇ ਮਾਰਕਸ ਸਕੋਰ ਕਰਨਾ ਬਹੁਤ ਹੀ ਵੱਡੀ ਗੱਲ ਹੁੰਦੀ ਹੈ। ਜਿਹੜਾ ਬੱਚਿਆਂ ਨੇ ਅੱਜ ਇਹ ਮਾਰਕਸ ਸਕੋਰ ਕੀਤੇ ਆ, ਕਿਤੇ ਨਾ ਕਿਤੇ ਇਹਨਾਂ ਦੀ ਮਿਹਨਤ ਹੈ ਤੇ ਇਹਨਾਂ ਦੇ ਟੀਚਰ ਦਾ ਪਿੱਛੇ ਗਾਈਡੈਂਸ ਹੈ, ਜਿਹੜੀ ਅੱਜ ਇਹਨਾਂ ਨੂੰ ਆ ਸਕੋਰ ਕਰਨ ਦੇ ਵਿੱਚ, ਮਾਰਕਸ ਅਚੀਵ ਕਰਨ ਦੇ ਵਿੱਚ ਇਹਨਾਂ ਨੂੰ ਲੈ ਕੇ ਆਈ ਹੈ। ਤੇ ਦੂਸਰੀ ਅੱਜ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ, ਇਸੇ ਕਰਕੇ ਮਨਾਈ ਜਾ ਰਹੀ ਹੈ ਕਿ ਇਹ ਬੱਚਿਆਂ ਨੇ ਜਿਹੜੇ ਕਿ ਮਾਰਕਸ ਅਚੀਵ ਕੀਤੇ ਹਨ। ਮਿਹਨਤ ਜਿਹੜੀ ਹੁੰਦੀ ਹੈ, ਮਿਹਨਤ ਪੜ੍ਹਾਈ ਦੇ ਤੌਰ 'ਤੇ ਅੱਜ ਬੱਚਿਆਂ ਦੇ ਟਾਈਮ ਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਹੈ। ਐਜੂਕੇਸ਼ਨ ਵੀ ਬਹੁਤ ਟਫ ਹੋ ਗਈ ਹੈ, ਕੰਪੀਟੀਸ਼ਨ ਦਾ ਟਾਈਮ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਲਾਈਫ ਕੰਪੀਟੀਟ ਹੋ ਰਹੀ ਹੈ, ਉਸੇ ਤਰ੍ਹਾਂ ਐਜੂਕੇਸ਼ਨ ਵੀ ਬੜੀ ਵੱਧ ਰਹੀ ਹੈ। ਤੇ ਸਟੱਡੀ ਦੇ ਵਿੱਚ ਐਡੇ ਮਾਰਕਸ ਸਕੋਰ ਕਰਨੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ, ਸਭ ਤੋਂ ਇੰਪੋਰਟੈਂਟ ਹੈ ਕਿ ਅੱਛੀ ਗਾਈਡੈਂਸ ਮਿਲੇ ਬੱਚੇ ਨੂੰ। ਤੋ ਸਾਡੇ ਫੈਕਲਟੀ ਮੈਂਬਰਸ ਪਹਿਲਾਂ ਖੁਦ ਦਿਨ ਰਾਤ ਇੱਕ ਕਰਦੇ ਆ you know ਇਹਨਾਂ ਨੂੰ ਪੜ੍ਹਾਉਣ ਵਾਸਤੇ। ਬਹੁਤ ਅੱਛੀ ਤਿਆਰੀ, ਐਕਸਪਰਟ ਸਾਡੇ ਕੋਲ ਫੈਕਲਟੀ ਮੈਂਬਰਸ ਨੇ, ਸਟੱਡੀ ਮਟੀਰੀਅਲ ਮਿਲਦਾ ਇਹਨਾਂ ਨੂੰ। ਔਰ ਜਿਸ ਤਰ੍ਹਾਂ ਨਿਧੀ ਨੇ ਕਿਹਾ, ਜਿਹਨੇ ਤਿਰਾਨਵੇਂ ਪਰਸੈਂਟ ਮਾਰਕਸ ਹਾਸਿਲ ਕੀਤੇ ਨੇ, ਕਿਉਂਕਿ ਬੱਚਿਆਂ ਦੀ ਸਿੰਸੈਰਿਟੀ, ਡੈਡੀਕੇਸ਼ਨ, ਆਪਣੇ ਗੋਲ ਨੂੰ ਅਚੀਵ ਕਰਨ ਦੀ ਜਿਹੜੀ ਉਹਨਾਂ ਦੀ ਭੁੱਖ ਹੈ, ਉਹ ਬਹੁਤ ਜ਼ਰੂਰੀ ਹੈਗੀ ਹੈ। ਔਰ ਉਹ ਉਸ ਦੇ ਲਈ ਅਸੀਂ ਵੀ ਮਿਹਨਤ ਕਰਦੇ ਹਾਂ, ਬੱਚਿਆਂ ਨੂੰ ਮੋਟੀਵੇਟ ਕਰਦੇ ਰਹੀਦਾ, ਜਿਸ ਤਰ੍ਹਾਂ ਦੀ ਵੀ ਹੈਲਪ ਚਾਹੀਦੀ ਹੈ। ਫੋਰ ਐਗਜ਼ਾਮਪਲ, ਇੱਕ ਤਾਂ ਹੁੰਦਾ ਤੁਸੀਂ ਇੱਕ ਕਲਾਸ ਲਈ ਤੇ ਬੱਚਾ ਘਰ ਚਲ ਗਿਆ, ਬਟ ਨਹੀਂ, ਬੱਚਿਆਂ ਦੇ ਜਿਹੜੇ ਡਾਊਟ ਸੀਗੇ ਆ, ਕਲਾਸ ਤੋਂ ਬਾਅਦ ਟੀਚਰ ਇੰਡੀਵਿਜੂਅਲ ਤੌਰ 'ਤੇ ਸੋਲਵ ਕਰਦੇ ਆ, ਜੋ ਕਿ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ। ਬੱਚਿਆਂ ਲਈ ਵੀ ਇੱਕ ਮੈਸੇਜ ਹੈ ਕਿ ਸਿਰਫ ਕਲਾਸ ਲਗਾਉਣਾ ਇੰਪੋਰਟੈਂਟ ਨਹੀਂ ਹੈ। ਘਰ ਜਾ ਕੇ ਜੇ ਤੁਸੀਂ ਚਾਰ ਪੰਜ ਘੰਟੇ ਕੋਚਿੰਗ 'ਚ ਪੜ੍ਹ ਰਹੇ ਹੋ, ਤੁਸੀਂ ਘਰ ਜਾ ਕੇ ਛੇ ਸੱਤ ਘੰਟੇ ਸੈਲਫ ਸਟੱਡੀ ਕਰੋ। ਜਦੋਂ ਅਸੀਂ ਪੜ੍ਹਾਂਗੇ ਤੇ ਸਾਡੇ ਡਾਊਟਸ ਆਉਣਗੇ, ਸਾਨੂੰ ਮੁਸ਼ਕਲਾਂ ਆਉਣਗੀਆਂ, ਉਹ ਹੱਲ ਕਰਨ ਲਈ ਅਸੀਂ ਕਿਹਦੇ ਕੋਲ ਜਾਵਾਂਗੇ? ਟੀਚਰ ਕੋਲ ਜਾਵਾਂਗੇ। ਉਹਦੇ ਲਈ ਟੀਚਰ
ਜੀ ਬਿਲਕੁਲ ਬਿ- ਬਿਲਕੁਲ ਜਿਹੜਾ ਸਟੱਡੀ ਮਟੀਰੀਅਲ ਤਾਂ ਸੇਮ ਹੁੰਦਾ ਹੈ, ਜਿਹੜਾ ਟੀਚਿੰਗ ਦਾ ਮੈਥਡ ਹੈਗਾ, ਉਹੀ ਟੈਕਨੀਕ ਜਿਹੜੀ ਹੈ ਬੱਚਿਆਂ ਨੂੰ ਅੱਛੇ ਮਾਰਕਸ ਹਾਇਰ ਕਰਨ ਦੇ ਵਿੱਚ ਹੈਲਪ ਕਰਦੀ ਹੈ।
ਟੈਕਨੀਕ ਬਿਲਕੁਲ ਸਹੀ ਕਿਹਾ ਤੁਸੀਂ। ਸਾਰਿਆਂ ਕੋਲ ਕਿਤਾਬਾਂ ਹੈਗੀਆਂ, ਸਟੱਡੀ ਮਟੀਰੀਅਲ ਸਾਡੇ ਵੱਲੋਂ ਦਿੱਤਾ ਹੋਇਆ ਹੈਗਾ, ਕਲਾਸ 'ਚ ਨੋਟਸ ਬਣ ਰਹੇ ਆ, ਕਲਾਸ 'ਚ ਬੱਚਾ ਅਟੈਂਟਿਵ ਹੈ। ਬਟ ਜਦੋਂ ਤੱਕ ਅਸ- ਅਸੀਂ ਕੋਈ ਚੀਜ਼ ਸਿੱਖ ਕੇ ਖੁਦ ਉਹਦੀ ਸੈਲਫ ਪ੍ਰੈਕਟਿਸ ਨਹੀਂ ਕਰਦੇ, ਚਾਹੇ ਕਾਰ ਚਲਾਉਣਾ ਹੀ ਕਿਉਂ ਨਾ ਹੋਵੇ, ਅਸੀਂ ਦਸ ਦਿਨ ਸਿੱਖ ਕੇ ਜੇ ਉਹਨੂੰ ਕ- ਚਲਾਉਣਾ ਛੱਡ ਦਈਏ ਤੇ ਸਾਨੂੰ ਫਿਰ ਭੁੱਲ ਜਾਂਦੀ। ਉਸੇ ਤਰ੍ਹਾਂ ਪੜ੍ਹਾਈ ਹੈ। ਅੱਜ ਅਸੀਂ ਕੋਈ ਟੌਪਿਕ ਕਵਰ ਕੀਤਾ, ਘਰ ਜਾ ਕੇ ਫਿਰ ਉਹਦੇ ਉੱਤੇ ਕੰਮ ਕੀਤਾ, ਉਹਦੇ ਅਲੱਗ-ਅਲੱਗ ਕੁਐਸਚਨਸ ਕੀਤੇ, ਫਿਰ ਸਾਨੂੰ ਮੁਸ਼ਕਿਲ ਆਈ, ਉਸ ਵੇਲੇ ਅ, ਅ, ਫਿਰ ਆਪਾਂ ਨੂੰ ਨੋਟ ਕਰ ਲਈਏ, ਅਗਲੇ ਕਲਾਸ 'ਚ ਡਾਊਟ ਸੈਸ਼ਨ 'ਚ ਟੀਚਰ ਕੋਲ ਸੋਲਵ ਕਰਵਾ ਲਈਏ। ਜਿਹੜਾ ਬੱਚਾ ਡਾਊਟਸ ਇਕੱਠੇ ਨਹੀਂ ਹੋਣ ਦਿੰਦਾ, ਉਹਦਾ ਹੀ ਕੰਪੀਟੀਟਿਵ ਐਗਜ਼ਾਮ ਕਲੀਅਰ ਹੁੰਦਾ ਜਾਂ ਉਹਦੇ ਅੱਛੇ ਨੰਬਰ ਆਉਂਦੇ। ਇਹ ਬੱਚਿਆਂ ਲਈ ਸੁਨੇਹਾ ਹੈਗਾ।
ਕਿਹੜੇ ਕਿਹੜੇ ਸਟਰੀਮ ਦੇ ਬੱਚੇ ਹੈਗੇ ਸਾਰੇ?
Sir, medical, non medical, commerce, ਸਾਰੀਆਂ ਸਟਰੀਮਸ ਦੇ students ਨੇ ਸਾਡੇ ਕੋਲ ਅਤੇ ਅਸੀਂ ਬੜੇ you know Lucky ਹਾਂ, ਸੁਭਾਗਿਆਸ਼ਾਲੀ ਹਾਂ ਕਿ ਸਾਨੂੰ ਅੱਛੇ ਪੜ੍ਹਨ ਵਾਲੇ students ਸਾਨੂੰ ਮਿਲਦੇ ਨੇ। ਇਹ ਸਾਰੇ students ਨੇ ਬਹੁਤ ਮਿਹਨਤ ਕੀਤੀ ਹੈ ਔਰ ਔਰ ਰੈਗੂਲੈਰਿਟੀ, ਕੰਸਿਸਟੈਂਸੀ, ਛੁੱਟੀ ਨਾ ਕਰਨਾ। ਔਰ ਇਹਨਾਂ ਨੂੰ ਸਮਝਾਇਆ ਗਿਆ ਸੀ ਕਿ ਇਹੀ ਦੋ ਸਾਲ ਜਦੋਂ ਅਸੀਂ ਦਸਵੀਂ ਕਰ ਲੈਂਦੇ ਹਾਂ ਅਤੇ ਇੱਕ ਪਲੈਟਫਾਰਮ ਫਾਊਂਡੇਸ਼ਨ ਬਣ ਫਾਊਂਡੇਸ਼ਨ, ਉਸ ਤੋਂ ਬਾਅਦ ਗਾਈਡੈਂਸ, ਫਾਊਂਡੇਸ਼ਨ ਬਣ ਜਾਂਦੀ।
ਗਾਈਡੈਂਸ ਬਹੁਤ ਜ਼ਰੂਰੀ ਹੈ, ਗਾਈਡੈਂਸ।
ਬਟ ਜਿਹੜੇ ਇਹ ਦੋ ਸਾਲ ਅੱਗੋਂ ਡਿਸਾਈਡ ਕਰਦੇ ਕਿ ਸਾਨੂੰ ਕਿਸ ਤਰ੍ਹਾਂ ਦੀ ਯੂਨੀਵਰਸਿਟੀ ਮਿਲੇਗੀ, ਕਿੱਥੋਂ ਅਸੀਂ ਹਾਇਰ ਸਟੱਡੀ। ਇਹਨਾਂ 'ਚੋਂ ਕਈ ਬੱਚੇ, ਮੈਨੂੰ ਪੱਕਾ ਯਕੀਨ ਹੈ, ਆਉਣ ਵਾਲੇ ਸਮੇਂ 'ਚ ਗਵਰਨਮੈਂਟ ਮੈਡੀਕਲ ਕਾਲਜਿਸ ਦੇ ਵਿੱਚ ਪੜ੍ਹਨਗੇ। ਕੁਝ ਬੱਚਿਆਂ ਦੇ ਇੱਥੇ ਆਈ I T ਜੇ ਈ ਦੇ ਐਗਜ਼ਾਮਸ ਕਲੀਅਰ ਨੇ, ਉਹ ਆਈ I T, N I T ਵਰਗੇ ਕਾਲਜਿਸ 'ਚ ਪੜ੍ਹਨਗੇ ਅਤੇ ਕੁਝ ਆਉਣ ਵਾਲੇ ਸਮੇਂ 'ਚ ਬਹੁਤ ਹੀ ਅੱਛੀ ਗਵਰਨਮੈਂਟ ਪੋਸਟ 'ਤੇ ਤੁਹਾਨੂੰ ਦਿਖਣਗੇ। ਔਰ
ਵੈਸੇ ਤੁਹਾਡਾ ਵੀ ਕਾਫੀ ਤਜਰਬਾ ਹੋ ਗਿਆ ਤੇ ਤੁਹਾਨੂੰ ਇਸ ਤਰ੍ਹਾਂ ਦੇ ਬੱਚੇ ਮਿਲਦੇ ਜਿਹੜੇ ਕਿ ਹਾਇਰ?
ਬਿਲਕੁਲ ਮਿਲਦੀ ਹੈ ਜੀ, ਬੜੀ ਖੁਸ਼ੀ ਹੁੰਦੀ ਹੈ ਰਾਹ ਜਾਂਦੇ ਕੋਈ ਬੱਚਾ ਟੱਕਰ ਜੇ ਤੇ ਬੱਚਾ ਪੈਰੀ ਹੱਥ ਜਦੋਂ ਲਾਉਂਦਾ ਹੈ, "ਸਰ, ਤੁਸੀਂ ਮੈਨੂੰ ਪਛਾਣਿਆ? ਮੇਰਾ ਦੋ ਹਜ਼ਾਰ ਅੱਠ ਵਾਲਾ ਬੈਚ ਸੀ, ਅੱਜ ਮੈਂ ਬੜਾ ਸੈਟਲਡ ਹਾਂ। ਤੁਸੀਂ ਮੈਨੂੰ ਕਲਾਸ 'ਚ ਇੱਕ ਮੈਸੇਜ, ਸੁਨੇਹਾ ਦਿੱਤਾ ਸੀ ਛੋਟਾ ਜਿਹਾ, ਉਹ ਮੈਂ ਫੋਲੋ ਕੀਤਾ ਅਤੇ ਅੱਜ ਮੇਰੀ ਲਾਈਫ ਸੈੱਟ ਆ।" ਅਤੇ ਬੜੀ ਉਹ ਸੈਟਿਸਫੈਕਸ਼ਨ ਹੈਗੀ ਜੇ। ਗੱਡੀਆਂ ਕਾਰਾਂ, ਇਹੀ ਕਮਾਈ, ਗੱਡੀਆਂ ਕਾਰਾਂ ਉਹ ਸੈਟਿਸਫੈਕਸ਼ਨ ਨਹੀਂ ਦਿੰਦੇ ਜਦੋਂ ਕੋਈ ਬੱਚਾ ਅੱਜ, ਕਿਉਂਕਿ ਅੱਜ ਦਾ ਜਿਹੜਾ ਸਮਾਂ ਨਾ, ਕਈ ਵਾਰ ਬੱਚਾ ਮੂੰਹ ਫੇਰ ਲੈਂਦਾ, ਪਰ ਨਹੀਂ, ਜੇ ਤੁਸੀਂ ਅੱਛੀ ਐਜੂਕੇਸ਼ਨ ਦਿੱਤੀ ਹੋਵੇ, ਪਿਓਰਿਟੀ ਨਾਲ ਦਿੱਤੀ ਹੋਵੇ, ਤਾਂ ਬੱਚਾ ਰਿਸਪੈਕਟ ਜ਼ਰੂਰ ਕਰਦਾ।
ਟੀਚਰ ਦੀ ਇਹੀ ਕਮਾਈ ਹੈ। ਜੀ, ਬਹੁਤ ਵੱਡੀ ਗੱਲ ਕੀਤੀ ਹੈ ਕਿ ਬੱਚਾ ਰਿਸਪੈਕਟ ਜ਼ਰੂਰ ਕਰਦਾ ਤੇ ਰਿਸਪੈਕਟ ਬਣਦੀ ਵੀ ਹੈ, ਕਿਉਂਕਿ ਟੀਚਰ ਦੀ ਗਾਈਡੈਂਸ ਦੇ ਨਾਲ ਹੀ ਬੱਚਾ ਅੱਗੇ ਤਰੱਕੀ ਕਰਦਾ ਤੇ ਜੇ ਸਕਸੈਸ ਬੱਚੇ ਨੂੰ ਮਿਲਦੀ ਹੈ ਤਾਂ ਉਹਦਾ ਕ੍ਰੈਡਿਟ ਟੀਚਰ ਨੂੰ ਜਾਂਦਾ। ਇਸ ਕਰਕੇ ਬੱਚਾ ਟੀਚਰ ਨੂੰ ਹਮੇਸ਼ਾ ਯਾਦ ਰੱਖਦਾ। ਤੇ ਦੂਸਰੀ ਗੱਲ ਜਿਸ ਤਰ੍ਹਾਂ ਕਹੀ ਹੈ, ਟੈਕਨੀਕ ਜਿਹੜੀ ਹੈ, ਟੀਚਿੰਗ ਟੈਕਨੀਕ ਬਹੁਤ ਮਾਇਨੇ ਰੱਖਦੀ ਹੈ। ਟੀਚਿੰਗ ਟੈਕਨੀਕ ਕਿਸ ਤਰ੍ਹਾਂ ਦੀ ਹੈ, ਉਹ ਬੱਚਿਆਂ ਨੂੰ ਮਾਰਕਸ ਲੈਂਦੇ, ਤੇ ਦੂਸਰਾ ਬੱਚਿਆਂ ਨੂੰ ਸਟੱਡੀ ਮਟੀਰੀਅਲ ਕਿਸ ਤਰ੍ਹਾਂ ਪ੍ਰੋਵਾਈਡ ਹੁੰਦਾ। ਤੇ ਇਹੀ ਮਿਹਨਤ ਹੈ ਅੱਜ ਜਿਹੜੀ ਰੰਗ ਲਾਈ ਹੈ ਤੇ ਬੱਚੇ ਜਿਹੜੇ ਆ ਅੱਛੇ ਮਾਰਕਸ ਲੈ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੇ ਆ। ਤੇ Live Bharat ਵੀ ਇਹਨਾਂ ਨੂੰ ਕੰਗ੍ਰੈਚੁਲੇਸ਼ਨ ਕਰਦੇ ਹੋਏ ਕਹਿੰਦਾ ਕਿ ਇਹ ਅੱਗੇ ਹੋਰ ਤਰੱਕੀ ਕਰਨ, ਅੱਛੇ ਮਾਰਕਸ ਲਿਆਉਣ ਤੇ ਆਪਣੇ ਲਾਈਫ ਦੇ ਵਿੱਚ ਬੈਟਰ ਸੈਟਲ ਹੋਣ।